ਮਾਰੂ ਮਹੱਲਾ ਤੀਜਾ। ਨਿਹਚਲ ਏਕ ਸਦਾ ਸੱਚ ਸੋਈ।
ਹੇ ਭਾਈ, ਇਹ ਚੱਲ ਰਹਿਣ ਵਾਲਾ ਇੱਕੋ ਅਕਾਲ ਪੁਰਖ ਹੈ, ਉਹ ਸਦਾ ਸਦਾ ਸੱਚਾ ਹੈ। ਤ੍ਰਿਕਾਲਵਾਦ ਤੂੰ ਸਤਤੰ।
ਪੂਰੇ ਗੁਰ ਤੇ ਸੋਝੀ ਹੋਈ।
ਇਹ ਪੂਰਨ ਸਤਿਗੁਰਾਂ ਤੋਂ ਸੋਝੀ ਹੁੰਦੀ, ਕੱਚਿਆਂ ਦੇ ਪਾਸੋਂ ਸਮਝ ਨਹੀਂ ਹੁੰਦੀ। ਸਾਰੇ ਜਿਹੜੇ ਲੋਕ ਹੈ ਬਾਕੀ ਤਾਂ ਉਹਦੀ ਦੇਹ ਦੀ ਪੂਜਾ ਕਰਾਉਣ 'ਚ ਹੀ ਲੱਗੇ ਹੋਏ ਹੈ। ਇੱਕ ਵਾਰੀ ਦਾਦੂ ਜੀ ਰਾਤ ਨੂੰ ਉੱਠ ਕੇ Simran ਕਰਦੇ ਸਨ ਤੇ Simran ਕਰਦਿਆਂ ਨੇ ਇੱਕ ਕੋਈ ਆਦਮੀ ਚੜਸ ਵਾਹੁੰਦਾ ਸੀ, ਬਾਰਾ ਵਾਹੁੰਦਾ ਸੀ। ਉਹ ਕਹਿੰਦਾ ਸੀ ਆ ਗਿਆ ਬੇਲੀ ਰਾਮ। ਇਹਨੇ ਕਿਹਾ ਵੀ ਆਹ ਕਿਹੜਾ ਭਗਤ ਹੈ, ਚੱਲ ਕੇ ਦਰਸ਼ਨ ਕਰੀਏ। ਜਿੱਥੇ ਬਾਰਾ ਵਾਹੁੰਦੇ ਸੀ ਉੱਥੇ ਆਇਆ ਖੂਹ 'ਤੇ, ਆ ਕੇ ਵੇਖ ਕੇ ਕਹਿੰਦਾ ਓਹੋ ਦਾਦੂ ਦੁਨੀਆ ਬਾਵਰੀ ਕਹੇ ਚਾਮ ਕੋ ਰਾਮ, ਪੂਛ ਮਰੋੜੇ ਬੈਲ ਕੀ ਕਰਨੇ ਆਪਣਾ ਕਾਮ। ਕਹਿੰਦਾ ਦੁਨੀਆ ਕਿੱਡੀ ਕਮਲੀ ਹੋਈ ਹੈ, ਇਹ ਚੰਮ ਦੇ ਬੋਕੇ ਨੂੰ ਰਾਮ ਕਹਿੰਦੇ, ਬੇਲੀ ਰਾਮ ਆ ਗਿਆ। ਤੇ ਪੂਛ ਮਰੋੜੇ ਬੈਲ ਕੀ, ਬਲਦਾਂ ਦੀਆਂ ਪੂਛਾਂ ਮਰੋੜ ਕੇ ਆਪਦੇ ਖੇਤ ਸਿੰਜਣ ਦਾ ਕੰਮ ਕੱਢੀ ਜਾਂਦੇ ਆ। ਇਸੇ ਪ੍ਰਕਾਰ ਕਹਿੰਦੇ ਦਾਦੂ ਜੀ ਦੁਨੀਆ ਤਾਂ ਸਾਰੀ ਕਮਲੀ ਹੈ, ਇਹ ਹੱਡ ਚੰਮ ਨੂੰ ਕਹਿੰਦੇ ਮੈਂ ਰਾਮ ਹੈ, ਛਾਤੀ ਤੇ ਹੱਥ ਮਾਰ ਕੇ ਕਹਿੰਦੇ ਮੈਂ ਹੀ ਰੱਬ ਹਾਂ, ਸਨ ਟੋਪੀ ਸਨ ਕੱਪੜੀ, ਜਿੱਤੇ ਸਨੇ ਖੁਦਾ ਬਣੇ ਫਿਰਦੇ ਵੇਖੀ ਦੇ ਹਨ। ਅਤੇ ਪੂਛ ਮਰੋੜੇ ਬੈਲ ਕੀ, ਬਲਦਾਂ ਦੀ ਨਹੀਂ ਜਿਹੜੇ ਨੇ ਚੇਲੇ ਚਾਰਲੇ ਧੋਰੀ ਬਣੇ ਹੋਏ ਹੈ, ਉਹਨਾਂ ਦੀ ਪੂਛ ਜਿਹੜੀ ਬਿਰਤੀ ਹੈ ਮਰੋੜ ਕੇ ਆਪਦੀ ਦੇਹ ਦੀ ਪੂਜਾ ਕਰਾਉਣ 'ਚ ਲਾ ਲੈਂਦੇ ਵੀ ਮੈਂ ਹੀ ਰੱਬ ਹੋਇਆ। ਤੇ ਕੱਢਦੇ ਆਪਦਾ ਚੰਗੇ ਗੁਲਛੱਲੇ ਬਣਾਉਂਦੇ ਆ, ਮੱਖਣੀ ਦੁੱਧ ਦਾ ਆਪਦਾ ਕੰਮ ਕੱਢੀ ਜਾਂਦੇ ਆ, ਉਹ ਚਾਹੇ ਮੁਕਤ ਹੋਣ ਚਾਹੇ ਨਰਕ 'ਚ ਪੈਣ। ਇਹੀ ਜੀ ਦੁਨੀਆ ਕਮਲੀ ਹੋਈ ਹੈ।
ਪੂਰੇ ਗੁਰ ਤੇ ਸੋਝੀ ਹੋਈ।
ਇਹ ਤਾਂ ਭਾਈ ਪੂਰਨ ਸਤਿਗੁਰਾਂ ਦੁਆਰਾ ਸੋਝੀ ਹੁੰਦੀ ਹੈ। ਐਵੇਂ ਸਭ ਕੋਈ ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੈ, ਪਤ ਪਰਵਾਣਾ ਪਿੱਛੇ ਪਾਈਏ ਤਾਂ ਨਾਨਕ ਤੋਲਿਆ ਜਾਪੈ।
ਹਰ ਰਸ ਭੀਨੇ ਸਦਾ ਧਿਆਇਨ।
ਜਿਹੜੇ ਹਰੀ ਦੇ ਪ੍ਰੇਮ ਰਸ 'ਚ ਭਿੱਜੇ ਹੋਏ ਹੈ, ਉਹ ਸਦਾ ਮਹਾਰਾਜ ਨੂੰ ਹਰ ਵਕਤ ਧਿਆਉਂਦੇ ਰਹਿੰਦੇ ਹਨ।
ਗੁਰਮਤਿ ਸੀਲ ਸੰਨਾਹੇ।
ਸਤਿਗੁਰੂ ਸਾਹਿਬ ਜੀ ਦਾ ਮਤ ਧਾਰ ਕਰਕੇ ਸੀਲ ਨਰਮ ਸੁਭਾਅ ਰੱਖਦੇ ਹੈ। ਇਹ ਜਿਹੜਾ ਨਰਮ ਸੁਭਾਅ ਰੱਖਣਾ, ਇਹ ਸੰਜੋਅ ਪਹਿਰੀ ਹੋਈ ਹੈ, ਉਹਨਾਂ ਦੇ ਵਿਕਾਰਾਂ ਦਾ ਜ਼ੋਰ ਨਹੀਂ ਪੈਂਦਾ ਹੈ।
ਅੰਦਰ ਰੰਗ ਸਦਾ ਸਚਿਆਰਾ।
ਜਿਨ੍ਹਾਂ ਦੇ ਅੰਦਰ ਰੰਗ ਪ੍ਰੇਮ ਹੈ, ਉਹ ਸਦਾ ਸਚਾਈ ਵਾਲੇ ਗੁਰਮੁਖ ਹਨ, ਸੱਚ ਦੀ ਆਰ ਪ੍ਰਾਪਤੀ ਵਾਲੇ ਹਨ।
ਗੁਰ ਕੈ ਸ਼ਬਦ ਹਰ ਨਾਮ ਪਿਆਰਾ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਸੁਣਿਆ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਪਿਆਰਾ ਲੱਗਾ ਹੈ।
ਨੌ ਨਿਧ ਨਾਮ ਵਸਿਆ ਘਟ ਅੰਤਰ।
ਨਵੇਂ ਨਿਧੀਆਂ ਦੇ ਦੇਣ ਵਾਲਾ ਅਣਮਾ ਮਹਿਮਾ ਆਦਿਕ ਅਣਮਾ ਪੋਤੇ ਇਸੇ ਇਹ ਤਾਂ ਸਿੱਧੀਆਂ ਹਨਗੀਆਂ। ਪਦਮ ਮਹਾਪਦਮ ਪੋਤੇ ਤੱਕ ਧੰਨ ਨਾ ਮੁੱਕਣਾ, ਮਹਾਪਦਮ ਪੜੋਤੇ ਤੱਕ ਧੰਨ ਨਾ ਮੁੱਕਣਾ। ਇਹ ਜਿਹੀਆਂ ਸਿੱਧੀਆਂ ਸੰਸਕ੍ਰਿਤ ਦੇ ਪੁਸਤਕਾਂ 'ਚ ਨਿਧੀਆਂ ਲਿਖੀਆਂ ਹੋਈਆਂ ਹਨ। ਹਜ਼ੂਰ ਫਰਮਾਉਂਦੇ ਹਨ,
ਗੁਰ ਕੈ ਸ਼ਬਦ ਹਰ ਨਾਮ ਪਿਆਰਾ, ਨੌ ਨਿਧ ਨਾਮ ਵਸਿਆ ਘਟ ਅੰਤਰ।
ਨਵੇਂ ਨਿਧੀਆਂ ਦੇ ਦੇਣ ਵਾਲਾ ਹਿਰਦੇ ਦੇ ਅੰਦਰ ਜਿਨ੍ਹਾਂ ਦੇ ਅਸਨ ਬਸਨ ਭੂਕਨ ਪੁੰਨ ਆਦਿਕ ਨਾਮ ਵਸ ਗਿਆ ਹਿਰਦੇ 'ਚ, ਨਵਾਂ ਗੋਲਕਾਂ ਨਿਧੀ ਆਧਾਰ ਰੂਪ ਜੋ ਹੈ ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਗਿਆ ਹੈ,
ਛੋਡਿਆ ਮਾਇਆ ਕਾ ਲਾਹਾ ਹੈ।
ਉਹਨਾਂ ਨੇ ਮਾਇਆ ਦਾ ਜਿਹੜਾ ਲਾਭ ਖੱਟਣਾ ਸੀ ਸਭ ਛੱਡ ਦਿੱਤਾ ਹੈ। ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ, ਰਾਵਣ ਹੂੰ ਤੇ ਅਧਿਕ ਸ਼ਬਦ ਪਰ ਖਿੰਨਾ ਗਏ ਬਲਾਲ ਸਮਝਦੇ ਹਨ।
ਰਈਅਤ ਰਾਜੇ ਦੁਰਮਤ ਦੋਈ।
ਇਹ ਜਿਹੜੇ ਰਈਅਤ ਪਰਜਾ ਵੀ ਇਹ ਵੀ ਖੋਟੀ ਮੱਤ 'ਚ ਲੱਗੀ ਹੋਈ ਹੈ। ਜਿਹੜੇ ਰਾਜੇ ਉਹ ਵੀ ਦੁਰਮਤ ਦੇ 'ਚ ਲੱਗੇ, ਦੁਐਤ 'ਚ ਹੀ ਲੱਗੇ ਹੋਏ ਹੈ। ਪਰਜਾ ਤਾਂ ਕਹਿੰਦੀ ਸਾਨੂੰ ਲੁੱਟ ਲਿਆ ਇਹਨਾਂ ਨੇ ਹਾਕਮਾਂ ਨੇ, ਤੇ ਰਾਜੇ ਕਹਿੰਦੇ ਸਾਨੂੰ ਘਾਟਾ ਪੈ ਗਿਆ ਹੈ। ਇਹ ਦੋਵੇਂ ਦੁਰਮਤ 'ਚ ਲੱਗੇ ਹੋਏ ਹੈ। ਇਸ ਕਰਕੇ ਦੁਆਇਤ ਪਈ ਰਹਿੰਦੀ ਹੈ। ਪਰਜਾ ਜਿਹੜੀ ਹੈ ਉਹ ਰਾਜਿਆਂ ਅੱਗੇ ਪੁਕਾਰਦੀ ਰਹਿੰਦੀ ਹੈ, ਰਾਜੇ ਉਹਨਾਂ ਨਿਆਂ ਨਹੀਂ ਕਰਦੇ। ਇਸ ਪ੍ਰਕਾਰ ਖੋਟੀ ਮੱਤ ਦੇ 'ਚ ਦੋਵੇਂ ਚਿੰਬੜੇ ਹੋਏ ਹੈ। ਰਈਤ ਪਰਜਾ ਜਿਹੜੇ ਇੰਦਰੇ ਹਨਗੇ ਤੇ ਰਾਜੇ ਜਿਹੜੇ ਮਨ ਹਨਗੇ, ਇਹ ਵੀ ਖੋਟੀ ਮੱਤ 'ਚ ਹੀ ਲੱਗੇ ਹੋਏ ਹੈ, ਦੁਆਇਤ ਵਿੱਚ ਚਿੰਬੜੇ ਹੋਏ ਹੈ। ਇੰਦਰੇ ਕਹਿੰਦੇ ਸਾਨੂੰ ਹੀ ਵਿਸ਼ੇ ਚਾਹੀਦੇ ਹੈ, ਅਤੇ ਇਸ ਪ੍ਰਕਾਰ ਰਾਜੇ ਜੀਵ ਕਹਿੰਦੇ ਅਸੀਂ ਸਦਾ ਆਨੰਦ ਵਾਲੇ ਚਾਹੀਦੇ ਹੈ। ਇਉਂ ਖੋਟੀ ਮੱਤ ਨੂੰ ਜੁਦਾਈਗੀ ਪਾਤੀ ਇਹਨਾਂ ਦੇ ਅੰਦਰ।
ਬਿਨ ਸਤਿਗੁਰ ਸੇਵੇ ਏਕ ਨਾ ਹੋਈ।
ਸਤਿਗੁਰਾਂ ਦੀ ਸੇਵਾ ਕਰੀ ਤੋਂ ਬਗੈਰ ਏਕਤਾ ਨਹੀਂ ਹੁੰਦੀ ਪਰਜਾ ਤੇ ਰਾਜਿਆਂ ਦੀ, ਭਰਮ 'ਚ ਹੀ ਪਏ ਰਹਿੰਦੇ ਹਨ ਆਪੋ ਵਿੱਚ ਹੀ। ਇਉਂ ਸਤਿਗੁਰਾਂ ਦੀ ਸੇਵਾ ਕਰਿਆ ਮੈਂ ਇੰਦਰੀਆਂ ਰੂਪੀ ਪਰਜਾ ਦੀ ਤੇ ਰਾਜੇ ਮਨ ਦੀ ਤੇ ਜੀਵ ਦੀ ਇਹ ਖੋਟੀ ਮੱਤ ਨਹੀਂ ਜਾਂਦੀ ਤੇ ਏਕਤਾ ਨਹੀਂ ਹੋ ਸਕਦੀ ਉਹਨਾਂ ਚਿਰ।
ਏਕ ਧਿਆਨ ਸਦਾ ਸੁਖ ਪਾਇਨ।
ਜਿਹੜੇ ਇੱਕ ਅਦੈਤ ਰੂਪ ਨੂੰ ਧਿਆਉਂਦੇ ਉਹ ਸਦਾ ਭਾਈ ਸੁਖ ਪਾ ਸਕਦੇ ਹਨ।
ਨਿਹਚਲ ਰਾਜ ਤਿਨਾਹੇ।
ਉਹਨਾਂ ਦਾ ਰਾਜ ਅਚਲ ਹੈ ਸੰਸਾਰ ਵਿੱਚ, ਰਾਜ ਪ੍ਰਕਾਸ਼ ਉਹਨਾਂ ਦਾ ਜੋ ਹੈ।
ਆਵਣ ਜਾਣਾ ਰਖੈ ਨਾ ਕੋਈ।
ਜਦੋਂ ਜਨਮ ਧਾਰ ਕੇ ਜੀਵ ਆਉਂਦਾ ਉਦੋਂ ਵੀ ਕੋਈ ਰੋਕ ਨਹੀਂ ਸਕਦਾ, ਜਦੋਂ ਮਰ ਕੇ ਜਾਂਦਾ ਉਦੋਂ ਵੀ ਕੋਈ ਰੱਖ ਨਹੀਂ ਸਕਦਾ ਹੈ।
ਜੰਮਣ ਮਰਨ ਤਿਸੈ ਤੇ ਹੋਈ।
ਇਹ ਜੰਮਣ ਮਰਨ ਦਾ ਜਿਹੜਾ ਹੁਕਮ ਉਹਦੀ ਆਗਿਆ ਵਿੱਚ ਹੀ ਹੋ ਰਿਹਾ ਸਾਰੇ ਸਰੀਰ ਸ੍ਰਿਸ਼ਟੀ ਦਾ।
ਗੁਰਮੁਖ ਸਾਚਾ ਸਦਾ ਧਿਆਵਹੁ।
ਗੁਰਮੁਖ ਉਹ ਸੱਚੇ ਦੀ ਸਿਫਤ ਕਰਕੇ ਸਦਾ ਸਦਾ ਉਸ ਨੂੰ ਧਿਆਉਣਾ ਕਰੋ।
ਗਤ ਮੁਕਤ ਤਿਸੈ ਤੇ ਪਾਹਾ ਹੈ।
ਗਤ ਨਹੀਂ ਗਤ,
ਗਤ ਮੁਕਤ ਤਿਸੈ ਤੇ ਪਾਹਾ ਹੈ।
ਇਹ ਗਤ ਜਿਹੜੀ ਕੈਵਲ ਮੋਖ ਹੈ ਤੇ ਮੁਕਤੀ ਚਾਰ ਪ੍ਰਕਾਰ ਦੀਆਂ ਬਕੁੰਠ ਦੀਆਂ ਮੁਕਤੀਆਂ ਉਸੇ ਦੇ ਪਾਸੋਂ ਪਾਉਣੀਆਂ ਹਨ। ਗਤ ਪ੍ਰਾਪਤੀ ਮੁਕਤੀ ਦੀ ਉਸੇ ਪਾਸੋਂ ਪ੍ਰਾਪਤ ਹੋਣੀ ਹੈ। ਗਤ ਚਿੱਤ ਦੀ ਜਿਹੜੀ ਗਤ ਗਿਆਨ ਦੀ ਪ੍ਰਾਪਤੀ ਅਤੇ ਮੁਕਤੀ ਉਸ ਦੇ ਪਾਸੋਂ ਪ੍ਰਾਪਤ ਹੋਣੀ ਹੈ।
ਸਚ ਸੰਜਮ ਸਤਿਗੁਰੂ ਦੁਆਰੈ।
ਇਹ ਭਾਈ ਸੱਚ ਬੋਲਣਾ ਜਿਹੜਾ ਹੈ ਤੇ ਝੂਠ ਬੋਲਣਾ ਨੂੰ ਸੰਯਮ ਰੱਖਣਾ, ਰੋਕ ਕੇ ਰੱਖਣਾ ਇੰਦਰੀਆਂ ਨੂੰ, ਇਹ ਸਤਿਗੁਰਾਂ ਦੇ ਦੁਆਰੇ ਸਤਸੰਗ ਚੋਂ ਹੀ ਦਾਤ ਪ੍ਰਾਪਤ ਹੁੰਦੀ ਹੈ।
ਹਉਮੈ ਕ੍ਰੋਧ ਸ਼ਬਦ ਨਿਵਾਰੈ।
ਸ਼ਬਦ ਦੀ ਕਮਾਈ ਕਰਕੇ ਜਿਹੜੀ ਦੇਹ ਦੀ ਹੰਗਤਾ ਹੈ, ਜਿਹੜਾ ਕ੍ਰੋਧ ਹੈ ਸਾਧਨਾ ਦਾ, ਮੈਨੂੰ ਵੀ ਮੇਰੀ ਨਿਰਾਦਰੀ ਕੀਤੀ, ਮੈਨੂੰ ਸਲੂਟ ਨਹੀਂ ਕੀਤਾ, ਇਸ ਕ੍ਰੋਧ ਨੂੰ ਸ਼ਬਦ ਦੀ ਕਮਾਈ ਕਰਕੇ ਮੇਟੇ।
ਸਤਿਗੁਰ ਸੇਵ ਸਦਾ ਸੁਖ ਪਾਈਐ।
ਜਿਹੜੇ ਸਤਿਗੁਰੂ ਦਾ ਸੇਵਨ ਕਰਦੇ ਸਦਾ ਸੁਖ ਨੂੰ ਪਾਉਂਦੇ ਹਨ। ਇਉਂ ਭਾਈ ਗੁਰੂ ਸਾਹਿਬ ਦੀ ਸੇਵਾ ਕਰਕੇ ਸਦਾ ਰਹਿਣ ਵਾਲਾ ਆਤਮ ਸੁਖ ਪਾਈਦਾ ਹੈ।
ਸੀਲ ਸੰਤੋਖ ਸਭ ਤਾਹੇ।
ਉਹਨਾਂ ਦੇ ਕੋਲੇ ਸੀਲ ਨਰਮ ਸੁਭਾਅ ਹੈ, ਉਹਨਾਂ ਦਾ ਚਿੱਤ ਤ੍ਰਿਸ਼ਨਾ ਤੋਂ ਰਹਿਤ ਹੋ ਕੇ ਸੰਤੋਖੀ ਹੈ। ਇਹ ਸਾਰੀਆਂ ਤਿੰਨਾਂ ਦੇ ਤਾਂ ਹੀ ਦਾਤਾਂ ਪ੍ਰਾਪਤ ਹੋਈਆਂ ਹਨ।
ਹਉਮੈ ਮੋਹ ਉਪਜੈ ਸੰਸਾਰਾ।
ਇਹ ਜਿਹੜੀ ਦੇਹ ਦੀ ਹਉਮੈ ਹੈ ਤੇ ਮੋਹ ਹੈ, ਇਸੇ ਕਰਕੇ ਸੰਸਾਰ ਦੇ ਜੀਵ ਜੰਮਦੇ ਮਰਦੇ ਰਹਿੰਦੇ ਆ, ਪੈਦਾ ਹੁੰਦੇ ਰਹਿੰਦੇ ਆ। ਜੇ ਹਉਮੈ ਨਾ ਹੋਵੇ ਤੇ ਮੋਹ ਨਾ ਹੋਵੇ, ਫਿਰ ਇਹਨੂੰ ਜੰਮਣ ਦੀ ਕੀ ਲੋੜ ਆ, ਮੁਕਤ ਹੋ ਜਾਣ ਇਹ।
ਸਭ ਜਗ ਬਿਨਸੈ ਨਾਮ ਵਿਸਾਰਾ।
ਸਾਰਾ ਜਗਤ ਇਵੇਂ ਪੈਦਾ ਹੁੰਦਾ ਹਉਮੈ ਕਰਕੇ ਤੇ ਮੋਹ ਕਰਕੇ, ਤੇ ਨਾਮ ਨੂੰ ਵਿਸਾਰ ਕੇ ਮਹਾਰਾਜ ਸਾਰਾ ਜਗਤ ਨਾਸ ਹੁੰਦਾ ਜਾਂਦਾ ਹੈ।
ਬਿਨ ਸਤਿਗੁਰ ਸੇਵੇ ਨਾਮ ਨਾ ਪਾਈਐ।
ਸਤਿਗੁਰੂ ਮਹਾਰਾਜ ਦੀ ਟਹਿਲ ਕਰੀ ਤੋਂ ਬਗੈਰ ਨਾਮ ਨਹੀਂ ਪ੍ਰਾਪਤ ਹੁੰਦਾ ਹੈ।
ਨਾਮ ਸੱਚਾ ਜਗ ਲਾਹਾ ਹੈ।
ਸੱਚੇ ਪਾਤਸ਼ਾਹ ਦਾ ਨਾਮ ਹੀ ਜਗਤ 'ਚ ਲਾਹਾ ਸੱਚਾ ਹੈ, ਬਾਕੀ ਦੇ ਸਭ ਝੂਠੇ ਲਾਹੇ ਹਨ, ਇੱਥੇ ਸਭ ਦੇ ਰਹਿ ਜਾਣੇ ਹਨ।
ਸੱਚਾ ਅਮਰ ਸ਼ਬਦ ਸੁਹਾਇਆ।
ਸੱਚਾ ਮਹਾਰਾਜ ਸਾਹਿਬ ਦਾ ਅਮਰ ਹੁਕਮ ਹੈ, ਭਾਣਾ ਜਿਹੜਾ ਮੰਨਣਾ ਹੈ, ਸ਼ਬਦ ਦੀ ਕਮਾਈ ਜਿਹੜਾ ਕਰਦਾ ਸੋਭਨੀਕ ਹੋਇਆ ਹੈ, ਉਹ ਸੱਚਾ ਉਹਨਾਂ ਨੂੰ ਅਮਰ ਰਾਜ ਪ੍ਰਾਪਤ ਹੋਇਆ। ਗੁਰਾਂ ਦੇ ਮਨ ਦੇ ਉੱਤੇ ਰਾਜ ਕਰਦੇ ਹਨ, ਇੰਦਰੀਆਂ ਨੂੰ ਆਪਣੇ ਦਮਨ ਕਰਦੇ ਹਨ, ਸਾਰੀ ਦੁਨੀਆ ਦੇ ਉੱਤੇ ਉਹਨਾਂ ਦਾ ਅਮਰ ਹੁਕਮ ਚੱਲਦਾ ਹੈ। ਸੱਚਾ ਅਮਰ
ਸੱਚਾ ਅਮਰ ਸ਼ਬਦ ਸੁਹਾਇਆ।
ਜੋ ਗੁਰੂ ਸਾਹਿਬ ਦੇ ਸ਼ਬਦ ਕਰਕੇ ਸੋਭਨੀਕ ਹੋਇਆ ਹੈ, ਉਹਨਾਂ ਸੱਚਾ ਹੁਕਮ ਹੈ।
ਪੰਚ ਸ਼ਬਦ ਮਿਲ ਵਾਜਾ ਵਾਇਆ।
ਪੰਜੇ ਸ਼ਬਦਾਂ ਨਾਲ ਮਿਲ ਕਰਕੇ ਤਤ ਤੰਤੀ ਵਿਦ ਜਨਮ ਕਾ, ਇਹਨਾਂ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਬਾਜਾ ਉਹਨਾਂ ਨੇ ਵਜਾਉਣਾ ਕੀਤਾ ਹੈ। ਇਸੇ ਪ੍ਰਕਾਰ
ਸੱਚਾ ਅਮਰ ਸ਼ਬਦ ਸੁਹਾਇਆ।
ਸੱਚਾ ਜਿਹੜਾ ਹੁਕਮ ਹੈ ਗੁਰਾਂ ਦੇ ਸ਼ਬਦ ਦਾ ਹੈ, ਸੋਭਨੀਕ ਹੁੰਦਾ ਜਿਹੜਾ ਮੰਨਦਾ ਹੁਕਮ।
ਪੰਚ ਸ਼ਬਦ ਮਿਲ ਵਾਜਾ ਵਾਇਆ।
ਪੰਜ ਸੰਤਾਂ ਦੇ ਨਾਲ ਮਿਲ ਕਰਕੇ ਉਹਨਾਂ ਨੇ
ਪੰਚ ਸ਼ਬਦ ਮਿਲ ਵਾਜਾ ਵਾਇਆ।
ਪੰਜ ਸੰਤਾਂ ਦੇ ਸ਼ਬਦ ਉਪਦੇਸ਼ ਨਾਲ ਮਿਲ ਕਰਕੇ RAM ਨਾਮ ਦਾ ਬਾਜਾ ਜਿਹਨਾਂ ਨੇ ਵਜਾਇਆ ਹੈ, ਧੰਨ ਹੈ। ਪੰਜ ਸ਼ਬਦ ਮਿਲ ਬਾਜਾ ਵਾਇਆ, ਜਿਨ੍ਹਾਂ ਨਾਮ ਦਾ ਬਾਜਾ ਵਜਾਇਆ ਉਹ ਪੰਜ ਚੇਤਨ ਸ਼ਬਦ ਬ੍ਰਹਮ ਨਾਲ ਮਿਲ ਗਏ ਹਨ।
ਪੰਜੇ ਸਰਿੰਦੇ ਜੋੜੀਆਂ ਤਊ ਸਾਧਕ Kirtan ਚ ਰਲ ਕੇ ਜਿਵੇਂ ਸੰਗਤਾਂ ਬਾਜਾ ਵਜਾਉਂਦੀਆਂ, ਐ ਉਹਨਾਂ ਦੇ ਪੰਜੇ ਸਤ ਸੰਤੋਖ ਸਤ ਸੰਤੋਖ ਵਜੇ ਵਾਜੇ ਅਨਹਦ ਝੁਣਕਾਰੇ, ਇਹ ਪੰਜ ਸ਼ਬਦ ਵਜੇ ਆਏ ਹਨ।
ਸਦਾ ਕਾਰਜ ਸਚ ਨਾਮ ਸੁਹੇਲਾ,
ਸਦਾ ਵਾਸਤੇ ਉਹਨਾਂ ਦਾ ਸੱਚੇ ਨਾਮ ਕਰਕੇ ਕਾਰਜ ਸੁਹੇਲਾ ਸੁਖਦਾਇਕ ਹੈ, ਸੁਖੀ ਹਨ ਉਹ। ਬ੍ਰਹਮ ਗਿਆਨ ਦਾ ਕਾਰਜ ਹੈ, ਪਰਮਾਰਥ ਦਾ, ਵਿਵਹਾਰ ਦਾ ਵੀ।
ਬਿਨ ਸਬਦੈ ਕਾਰਜ ਕੇਹਾ ਹੈ।
ਜਿੰਨਾ ਚਿਰ ਸ਼ਬਦ ਦੀ ਕਮਾਈ ਨਹੀਂ ਕੀਤੀ, ਉਹਦਾ ਮੁਕਤ ਰੂਪੀ ਕਾਰਜ ਕਿਹਾ ਹੈ, ਕਿਹਾ ਜੇ ਜਿਹੜਾ ਸਫਲਾ ਹੋ ਜਾਵੇ ਨਹੀਂ ਹੋ ਸਕਦਾ ਹੈ।
ਖਿਨ ਮਹਿ ਹੱਸੈ ਖਿਨ ਮਹਿ ਰੋਵੈ,
ਇਹ ਜੀਵ ਦੀ ਹਾਲਤ ਹੈ, ਜਦੋਂ ਪਦਾਰਥ ਜਿਸ ਖਿੰਨ 'ਚ ਪ੍ਰਾਪਤ ਹੋ ਜਾਂਦੇ ਹੈ ਉਦੋਂ ਹੱਸਣ ਲੱਗ ਜਾਂਦਾ ਹੈ, ਜਦੋਂ ਵਿਯੋਗ ਹੋ ਜਾਂਦਾ ਹੈ ਉਸ ਵੇਲੇ ਰੋਣ ਲੱਗ ਜਾਂਦਾ ਹੈ ਖਿੰਨ ਦੇ ਅੰਦਰ।
ਦੂਜੀ ਦੁਰਮਤ ਕਾਰਜ ਨਾ ਹੋਵੈ।
ਜਿੰਨਾ ਚਿਰ ਦੂਜੀ ਅੱਵਲ ਤਾਂ ਗੁਰਮਤ ਹੈ, ਦੂਜੀ ਹੈ ਦੁਰਮਤ, ਇਹਦੇ 'ਚ ਲੱਗੇ ਹੋਏ ਪੁਰਖਾਂ ਦਾ ਕਾਰਜ ਗਿਆਨ ਦਾ, ਮੋਖ ਦਾ ਕੋਈ ਪੂਰਾ ਨਹੀਂ ਹੋ ਸਕਦਾ ਹੈ।
ਸੰਜੋਗ ਵਿਜੋਗ ਕਰਤੈ ਲਿਖ ਪਾਏ,
ਕਰਤਾ ਪੁਰਖ ਨੇ ਜੀਆਂ ਦਾ ਜਿਹੜਾ ਸੰਯੋਗ ਹੈ, ਜੀਵਾਂ ਇਕੱਠੇ ਹੋਣਾ ਤੇ ਵਿਯੋਗ ਮਰਨਾ, ਇਹ ਕਰਤਾ ਪੁਰਖ ਨੇ ਲਿਖ ਕੇ ਪਾਇਆ ਹੈ।
ਕਿਰਤ ਨਾ ਚੱਲੈ ਚਲਾਹੇ।
ਜਿਹੜਾ ਕੀਤਾ ਹੋਇਆ ਕਰਤੱਵ ਹੈ ਉਹਦਾ ਕਰਮ ਦਾ ਫਲ ਜ਼ਰੂਰ ਭੋਗਣਾ ਪੈਂਦਾ। ਕਿਸੇ ਦੇ ਪਾਸੋਂ ਚਲਾਇਆ ਹੋਇਆ ਦੂਰ ਕੀਤਾ ਚੱਲਦਾ ਨਹੀਂ, ਦੂਰ ਨਹੀਂ ਹੁੰਦਾ ਹੈ।
ਜੀਵਨ ਮੁਕਤ ਗੁਰ ਸ਼ਬਦ ਕਮਾਏ,
ਉਹ ਜਿਉਂਦੇ ਮੁਕਤ ਪੁਰਖ ਹੈ ਜੋ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਂਦੇ ਹਨ।
ਹਰ ਸਿਉ ਸਦ ਹੀ ਰਹੈ ਸਮਾਏ।
ਉਹ ਹਰੀ ਅਕਾਲ ਪੁਰਖ ਨਾਲ ਹਰ ਵਕਤ ਮਹਾਰਾਜ ਮਿਲੇ ਰਹਿੰਦੇ, ਸਮਾਏ ਰਹਿੰਦੇ ਹਨ।
ਗੁਰ ਕਿਰਪਾ ਤੇ ਮਿਲੈ ਵਡਿਆਈ,
ਸਤਿਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਈ ਹੈ ਉਹਨਾਂ ਨੂੰ ਅੰਮ੍ਰਿਤ ਨਾਮ ਜਪਣ ਦੀ ਵਡਿਆਈ ਮਿਲਦੀ ਹੈ।
ਹਉਮੈ ਰੋਗ ਨਾ ਤਾਹੇ।
ਉਹਨਾਂ ਦੇ ਹਿਰਦੇ ਸਾਧ ਸੰਗਤ ਜੀ ਹਉਮੈ ਦਾ ਰੋਗ ਨਹੀਂ ਰਹਿੰਦਾ ਹੈ।
ਰਸ ਕਸ ਖਾਏ ਪਿੰਡ ਵਧਾਏ,
ਜਿਹੜਾ ਬਾਹਲਿਆਂ ਰਸਾਂ ਨੂੰ ਖਾਣਾ ਹੈ, ਕਸ ਖਿੱਚ ਕੇ ਅਰਕ ਸ਼ਰਾਬ ਆਦਿਕ ਪੀਣੇ ਤੇ ਰਸਾਂ ਆਦਿਕਾਂ ਨੂੰ ਪਾਰੇ ਦੇ ਰਸ ਕੱਢ ਕੱਢ ਕੇ ਖਾਣੇ, ਇਸੇ ਪ੍ਰਕਾਰ ਖਿੱਚ ਖਿੱਚ ਕੇ ਚੂਚਿਆਂ ਦੇ ਗਲਾਂ ਨੂੰ ਕੱਟ ਕੱਟ ਕੇ ਖਾਣਾ, ਇਸ ਪ੍ਰਕਾਰ ਜਿਹੜਾ ਰਸਾਂ ਕਸਾਂ ਨੂੰ ਖਾਂਦੇ ਹਨ, ਆਪਦੇ ਸਰੀਰ ਨੂੰ ਬੜਾ ਵੱਡਾ ਗੋਗੜਾਂ ਵਾਲਾ ਬਣਾ ਲੈਂਦੇ, ਵਧਾ ਲੈਂਦੇ ਹਨ।
ਪਿੰਡ ਵਧਾਏ। ਭੀਖ ਕਰੈ ਗੁਰ ਸ਼ਬਦ ਨਾ ਕਮਾਏ,
ਉਤੋਂ ਤਾਂ ਭੇਖ ਸਾਧਾਂ ਵਾਲਾ ਕਰ ਲੈਂਦੇ ਐ, ਅਮੀਰਾਂ ਵਾਲਾ ਬਣਾ ਲੈਂਦੇ ਐ, ਸਿੱਖਾਂ ਵਾਲਾ ਬਣਾ ਲੈਂਦੇ ਐ, ਪਰ ਗੁਰੂ ਸਾਹਿਬ ਦੇ ਸ਼ਬਦ ਨੂੰ ਨਹੀਂ ਕਮਾਉਂਦੇ ਹਨ।
ਆਂਤਰ ਰੋਗ ਮਹਾ ਦੁਖ ਭਾਰੀ,
ਉਹਨਾਂ ਦੇ ਅੰਦਰ ਹਉਮੈ ਦਾ ਰੋਗ ਆ, ਬੜਾ ਭਾਰੀ ਦੁੱਖ ਜੰਮਣ ਮਰਨ ਦਾ ਜਿਸ ਕਰਕੇ ਹੋਵੇ।
ਬਿਸਟਾ ਮਾਹਿ ਸਮਾਹੇ।
ਇੱਥੇ ਭਾਈ ਮਾਤਾ ਪਹਿਲਾਂ ਗਰਭ ਦੇ ਵਿੱਚ, ਮਾਤਾ ਦੇ ਗਰਭ ਵਿੱਚ ਹੀ ਵਿਸ਼ਟਾ ਸਮਾਏ ਹੋਏ ਸੀ, ਇੱਥੇ ਵਿਸ਼ਿਆਂ ਰੂਪੀ ਵਿਸ਼ਟਾ ਸਮਾਏ ਰਹਿੰਦੇ ਹੈ, ਅੱਗੇ ਨਰਕ ਵਿੱਚ ਹੀ ਵਿਸ਼ਟਾ ਸਮਾਏ ਹੋਣਗੇ।
ਵੇਦ ਪੜ੍ਹੈ ਪੜ੍ਹ ਬਾਦ ਵਖਾਣ ਹੈ।
ਦੇਖ ਲਓ, ਵੇਦਾਂ ਨੂੰ ਪੜ੍ਹ ਕਰਕੇ ਪਰਮੇਸ਼ਰ ਨੂੰ Simran ਨਹੀਂ ਕਰਦੇ। ਵੇਦਾਂ ਦੀ ਪੜ੍ਹਾਈ ਪੜ੍ਹ ਪੜ੍ਹ ਕੇ ਸ਼ਾਸਤਰਾਂ ਦੇ ਅਨੁਸਾਰ ਕਿ ਬਾਅਦ ਝਗੜਿਆਂ ਦਾ ਕਥਨ ਕਰਦੇ ਹਨ।
ਘਟ ਮਹਿ ਬ੍ਰਹਮ ਤਿਸ ਸ਼ਬਦ ਨਾ ਪਛਾਣ ਹੈ।
ਜਿਹੜਾ ਸਾਰਿਆਂ ਦੇ ਹਿਰਦੇ 'ਚ ਬ੍ਰਹਮ ਹੈ, ਉਸ ਨੂੰ ਗੁਰਾਂ ਦੇ ਸ਼ਬਦ ਨਾਲ ਨਹੀਂ ਪਛਾਣਦੇ ਹਨ।
ਗੁਰਮੁਖ ਹੋਵੈ ਸੋ ਤਤ ਬਿਲੋਵੈ।
ਜਿਹੜਾ ਗੁਰਮੁਖ ਅਧਿਕਾਰੀ ਹੋਵੇ ਉਹ ਤਤ ਸਿਧਾਂਤ ਨੂੰ ਗੁਰਾਂ ਦੁਆਰਾ ਬਲੋਵੈ ਰਿੜਕੇ, ਜਿਸ ਪ੍ਰਕਾਰ ਦੁੱਧ ਨੂੰ ਰਿੜਕ ਕੇ ਮੱਖਣ ਨਿਕਲ ਆਉਂਦਾ ਹੈ, ਐ ਨਿਸ਼ਕਾਮ ਕਰਮਾਂ ਰੂਪੀ ਦੁੱਧ ਨੂੰ ਰਿੜਕਣਾ ਕਰੇ ਵਿਵੇਕ ਦੀ ਮਧਾਣੀ।
ਗੁਰਮੁਖ ਹੋਵੈ ਸੋ ਤਤ ਬਿਲੋਵੈ।
ਜਿਹੜੇ ਗੁਰਮੁਖ ਹੁੰਦੇ ਉਹ ਤਤ ਸਿਧਾਂਤ ਨੂੰ ਬਲੋਵਾ ਰਿੜਕਦੇ ਆ, ਵੇਖਦੇ ਆ।
ਰਸਨਾ ਹਰ ਰਸ ਤਾਹਾਹੇ।
ਉਹਨਾਂ ਦੀ ਰਸਨਾ 'ਚ ਵੀ ਹਰੀ ਦਾ ਰਸ ਹੈ। ਜਦੋਂ ਬਾਣੀ ਉਚਰੇ ਸਾਧਨ ਅਵਿਓ ਚੱਲੇ ਝਰਨੇ।
ਘਰ ਘਰ ਵਥ ਛੋਡਹਿ ਬਾਹਰ ਧਾਵਹਿ।
ਜਿਹੜੇ ਲੋਕ ਭਾਈ ਘਰ ਆ ਸਤਸੰਗਤ, ਸਤਸੰਗਤ ਰੂਪੀ ਘਰ ਚੋਂ ਵਸਤੂ ਨਾਮ ਦੀ ਛੱਡ ਜਾਂਦੇ ਹੈ, ਬਾਹਰ ਸੰਸਾਰ 'ਚ ਦੌੜਦੇ ਫਿਰਦੇ ਹੈ। ਘਰ ਹਿਰਦੇ 'ਚ ਹੀ ਪਰਮੇਸ਼ਰ ਦੀ ਚੇਤਨ ਸੱਤਾ ਰੂਪੀ ਵਸਤੂ ਹੈ, ਉਹਨੂੰ ਛੱਡ ਕੇ ਬਾਅਦ ਮੁਖ ਸੰਸਾਰ 'ਚ ਦੌੜਦੇ ਹੈ।
ਮਨਮੁਖ ਅੰਧੇ ਸਾਧ ਨਾ ਪਾਵਹਿ।
ਉਹ ਮਨੁੱਖ ਘਰ-ਬਾਰ ਛੱਡ ਕੇ ਭੇਖਾਂ 'ਚ ਫਸੇ ਰਹਿੰਦੇ ਹਨ ਤੇ ਪਰਮੇਸ਼ਰ ਦੇ ਸਵਾਦ ਰਸ ਨੂੰ ਨਹੀਂ ਪਾ ਸਕਦੇ ਹਨ ਅਗਿਆਨੀ।
ਅਨ ਰਸ ਰਾਤੀ ਰਸਨਾ ਫੀਕੀ ਬੋਲੇ।
ਜਿਹੜੀ ਹੋਰ ਕੋਈ ਸ਼ਰਾਬ ਦੇ ਰਸ 'ਚ, ਕੋਈ ਆਂਡਿਆਂ ਵਾਲੀ ਚਾਹ ਦੇ ਰਸ 'ਚ ਰੱਤੀ ਹੋਈ ਰਸਨਾ ਫਿੱਕੇ ਬੇਰਸੀ ਵਾਲੀਆਂ ਗੱਲਾਂ ਬੋਲਦੀ ਹੈ।
ਹਰ ਰਸ ਮੂਲ ਨਾ ਤਾਹਾਹੇ।
ਐਸੇ ਪੁਰਖਾਂ ਨੂੰ, ਕੁਕਰਮੀਆਂ ਨੂੰ ਹਰੀ ਦਾ ਰਸ ਮੂਲ ਉੱਕਾ ਹੀ ਨਹੀਂ ਕਦੇ ਪ੍ਰਾਪਤ ਹੋ ਸਕਦਾ ਹੈ।
ਮਨਮੁਖ ਦੇਹੀ ਭਰਮ ਪਧਾਰੋ।
ਮਨਮੁਖਾਂ ਦਾ ਦੇਹੀ ਜਿਹੜਾ ਜੀਵ ਆਤਮਾ ਹੈ, ਇਹ ਇਸਤਰੀ ਦੀ ਨਿਆਈ ਹੈ ਤੇ ਭਰਮ ਇਹਨਾਂ ਦਾ ਪਤੀ ਬਣਿਆ ਹੋਇਆ ਹਰ ਵਕਤ।
ਦੁਰਮਤ ਮਰੈ ਨਿਤ ਹੋਏ ਖੁਆਰੂ।
ਖੋਟੀ ਮਤ ਕਰਦੇ ਰਹਿੰਦੇ, ਮਨ ਰੇ ਕੌਣ ਕਮਾਤੈ ਲੀਨੀ ਪਰਦਾਰਾ ਨਿੰਦਿਆ ਰਸ ਜੋ ਰਾਮ ਭਗਤ ਨੇ ਕੀਨੀ। ਇਉਂ ਖੋਟੀ ਮਤ ਵਿੱਚ
ਦੁਰਮਤ ਮਰੈ ਨਿਤ ਹੋਏ ਖੁਆਰੂ।
ਇਸ ਪ੍ਰਕਾਰ ਖੋਟੀ ਮਤ ਕਰਕੇ ਮਰੇ ਹੋਏ ਆ, ਪਰਮੇਸ਼ਰ ਵੱਲੋਂ ਬੇਮੁਖ ਹੋਏ ਹੈ। ਨਹੀਂ ਤਾਂ ਵਰਤੀ ਵਿਕਾਰਾਂ 'ਚ ਨਰਕਾਂ 'ਚ ਪੈ ਕੇ ਖਰਾਬ ਹੁੰਦੇ ਜੂਨਾਂ 'ਚ।
ਕਾਮ ਕ੍ਰੋਧ ਮਨ ਦੂਜੈ ਲਾਇਆ।
ਕਾਮ ਦੇ ਫੁਰਨੇ ਵਿੱਚ, ਕ੍ਰੋਧ ਦੇ ਫੁਰਨੇ 'ਚ ਮਨ ਦੁਆਇਤ ਵਿੱਚ ਲਾ ਛੱਡਿਆ ਹੈ।
ਸੁਪਨੈ ਸੁਖ ਨਾ ਤਾਹਾਹੇ।
ਐਸੇ ਪੁਰਖਾਂ ਨੂੰ ਸੁਪਨੇ ਮਾਤਰ ਵੀ ਸੁੱਖ ਨਹੀਂ ਹੋ ਸਕੇਗਾ। ਜਾਗਦਿਆਂ ਤੱਕ ਕੀ ਹੋਣਾ ਸੀ, ਸੁਪਨੇ ਮਾਤਰ ਸੰਸਾਰ 'ਚ ਸੁੱਖ ਨਹੀਂ ਹੈ ਉਹਨਾਂ ਨੂੰ।
ਕੰਚਨ ਦੇਹੀ ਸ਼ਬਦ ਪਧਾਰੂ।
ਉਹ ਕੰਚਨ ਸੁੱਧ ਦੇਹੀ ਬੁੱਧ ਹੈ, ਜਿਨ੍ਹਾਂ ਦੀ ਬੁੱਧੀ ਦੇ ਅੰਦਰ ਸ਼ਬਦ ਨੂੰ ਪਤੀ ਬਣਾਇਆ ਹੋਇਆ ਹੈ, ਉਹ ਕੰਚਨ ਵਰਗਾ ਦੇਹੀ ਜੀਵ ਆਤਮਾ ਸੁੱਧ ਹੋ ਗਿਆ ਹੈ, ਜਿਨ੍ਹਾਂ ਨੇ ਸ਼ਬਦ ਨੂੰ ਆਪਣਾ ਪਤੀ ਬਣਾਇਆ ਹੈ।
ਅਨ ਦਿਨ ਭੋਗ ਭੋਗੇ ਹਰ ਸਿਉ ਪਿਆਰੋ।
ਉਹ ਰਾਤ ਨੇ ਬ੍ਰਹਮਾਨੰਦ ਦੇ ਭੋਗਾਂ ਨੂੰ ਤਿੱਥੈ ਨਾਦ ਵਿਨੋਦ ਕੋੜ ਆਨੰਦ, ਸਰਵਣਾਨੰਦ ਤੇ ਦਰਸ਼ਨਾਨੰਦ ਤੇ ਭੋਗਾਨੰਦ, ਕਰੋੜਾਂ ਗੁਣਾ ਇਹਨਾਂ ਆਨੰਦਾਂ ਨੂੰ ਵੱਡਾ ਆਨੰਦ ਪ੍ਰਾਪਤ ਕਰਦੇ ਹਨ। ਅੰਦਨ
ਅਨਦਿਨ ਭੋਗ ਭੋਗੇ ਹਰ ਸਿਉ ਪਿਆਰੋ।
ਬ੍ਰਹਮਾਨੰਦ ਦੇ ਭੋਗਾਂ ਨੂੰ ਭੋਗਦੇ ਹਨ, ਹਰੀ ਦੇ ਨਾਲ ਉਹਨਾਂ ਦਾ ਪਿਆਰ ਲੱਗਾ ਹੈ।
ਮਹਿਲਾ ਅੰਦਰ ਗੈਰ ਮਹਿਲ ਪਾਏ।
ਸਾਧ ਸੰਗਤ ਜੀ, ਮਹਿਲ ਜਿਹੜੇ ਸਰੀਰ ਹੈ, ਇਹਨਾਂ ਦੇ ਅੰਦਰ ਮਹਿਲ ਪਰਮੇਸ਼ਰ ਦਾ ਗੈਰ ਗੁਪਤ ਹੈ, ਉਹ ਗੁੱਝ ਮਹਿਲ ਹੈ ਉਸ ਪਰਮੇਸ਼ਰ ਦਾ। ਸਰੀਰਾਂ ਦੇ ਹੈ ਅੰਦਰ ਹੀ, ਪਰ ਉਸ ਮਹਿਲਾਂ ਸਰੀਰਾਂ ਦੇ ਅੰਦਰੋਂ ਗੈਰ ਮਹਿਲ, ਉਹ ਗੁਪਤ ਮਹਿਲ ਵਾਹਿਗੁਰੂ ਦੇ ਨੂੰ ਉਹ ਪਾ ਲੈਂਦੇ ਹਨ। ਗੈਰ ਹੋਰ ਹੀ ਉਹ ਮਹਿਲ ਹੈ ਮਹਿਲਾਂ ਸਰੀਰਾਂ ਵਿੱਚੋਂ, ਜਿਹੜੇ ਮਹਾਤਮਾ ਤੁਰੀਆ ਪਦ ਰੂਪੀ ਮਹਲ ਨੂੰ ਪਾ ਲੈਂਦੇ ਹਨ। ਗੈਰ ਗੁੱਝ ਰੂਪ ਜੋ ਮਹੱਲ ਹੈ ਪਰਮੇਸ਼ਰ ਦਾ, ਉਸ ਨੂੰ ਪਾ ਲੈਂਦੇ ਹਨ ਗੈਰਾਂ ਮਹਿਲਾਂ ਅੰਦਰ।
ਮਹਿਲਾ ਅੰਦਰ ਗੈਰ ਮਹਿਲ ਪਾਏ।
ਮਹਿਲ ਅੰਤਾ ਕਰਨਾ ਰੂਪੀ ਮਹਿਲਾਂ ਦੇ ਅੰਦਰ ਗੈਰ ਹੋਰ ਉਹ ਮਹੱਲਾ ਤੁਰੀਆ ਪਦ ਰੂਪ ਗੁਰਾਂ ਦੁਆਰਾ ਗੁਰਮੁਖ ਪਾਉਂਦੇ ਹਨ।
ਭਾਣਾ ਬੁਝ ਸਮਾਹੇ।
ਜਿਹੜੇ ਭਾਈ ਮਹਾਰਾਜ ਦੇ ਭਾਣੇ ਨੂੰ ਗੁਰਾਂ ਦੁਆਰਾ ਬੁੱਝਦੇ ਸਮਝਦੇ ਹੈ, ਭਾਣਾ ਮੰਨਦੇ ਹੈ, ਉਹ ਸਮਾਹੇ ਸਮਾ ਜਾਂਦੇ ਉਸ ਰੂਪ ਵਿੱਚ।
ਆਪੇ ਦੇਵੈ ਦੇਵਨਹਾਰਾ।
ਆਪ ਹੀ ਮਹਾਰਾਜ ਸਾਹਿਬ ਦਾਤੇ ਹਨ, ਜਿਨ੍ਹਾਂ ਨੂੰ ਦੇਣ ਵਾਲੇ ਕਿਰਪਾ ਦ੍ਰਿਸ਼ਟੀ ਕਰਕੇ ਬਖਸ਼ਿਸ਼ ਕਰ ਦਿੰਦੇ ਹਨ।
ਤਿਸ ਆਗੈ ਨਹੀਂ ਕਿਸੈ ਕਾ ਚਾਰਾ।
ਉਸ ਪਰਮੇਸ਼ਰ ਦੇ ਅੱਗੇ ਕਿਸੇ ਦਾ ਜ਼ੋਰ ਤਾਂ ਨਹੀਂ ਚੱਲਦਾ ਜਿਸ ਨੂੰ ਦਾਤਾ ਬਖਸ਼ ਦੇਵੇ।
ਆਪੇ ਬਖਸ਼ੇ ਸ਼ਬਦ ਮਿਲਾਏ।
ਆਪ ਹੀ ਉਹ ਬਖਸ਼ਿਆ ਜਿਨ੍ਹਾਂ ਨੂੰ ਸ਼ਬਦ ਨਾਲ ਮਹਾਰਾਜ ਨੇ ਮੇਲ ਲਿਆ ਹੈ।
ਤਿਸ ਦਾ ਸ਼ਬਦ ਅਥਾਹ ਹੈ।
ਉਸ ਵਾਹਿਗੁਰੂ ਦਾ ਜਿਹੜਾ ਸ਼ਬਦ ਉਪਦੇਸ਼ ਹੈ ਬੇਹਾਥ ਹੈ, ਕਿਸੇ ਕਰਮ ਉਪਾਸਨਾ ਕਰਕੇ ਅੰਤ ਨਹੀਂ ਪਾਇਆ ਜਾਂਦਾ।
ਜੀਉ ਪਿੰਡ ਸਭ ਹੈ, ਜੀਉ ਪਿੰਡ ਸਭ ਹੈ ਤਿਸ ਕੇਰਾ।
ਇਹ ਜਿੰਨਾ ਜੀਵ ਸਰੀਰ ਹੈ, ਸੂਖਮ ਸਰੀਰ ਤੇ ਪਿੰਡ ਸਥੂਲ ਸਰੀਰ, ਜੀਵ ਪਿੰਡ
ਸਭ ਹੈ ਤਿਸ ਕੇਰਾ।
ਇਸ ਵਾਹਿਗੁਰੂ ਦਾ ਹੀ ਬਣਾਇਆ ਹੋਇਆ, ਦਿੱਤਾ ਹੋਇਆ ਹੈ ਜੀਆਂ ਨੂੰ।
ਸੱਚਾ ਸਾਹਿਬ ਠਾਕੁਰ ਮੇਰਾ।
ਉਹ ਸੱਚਾ ਸਾਹਿਬ ਮਾਇਆ ਬਿਰਤੀ ਦੁਆਰਾ ਸਾਰਿਆਂ ਦਾ ਮਾਲਕ ਹੈ, ਸਾਡਾ ਠਾਕੁਰ ਉਤਪੱਤੀ ਪਾਲਣਾ ਕਰਨ ਵਾਲਾ ਸੁਆਮੀ ਹੈ।
ਨਾਨਕ Gurbani ਹਰ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਗੁਰੂ ਅਮਰਦਾਸ ਜੀ, ਜਿਨ੍ਹਾਂ ਨੂੰ Gurbani ਚਿੱਤ ਲਾਇਆ ਹੈ, ਉਹਨਾਂ ਹਰੀ ਅਕਾਲ ਪੁਰਖ ਗੁਰਾਂ ਦੀ ਬਾਣੀ ਕਰਕੇ ਪਾਇਆ ਹੈ।
ਹਰ ਜਪ ਜਾਪ ਸਮਾਹੇ।
ਜੋ ਹਰੀ ਅਕਾਲ ਪੁਰਖ ਦੇ ਜਾਪ ਨੂੰ ਜਪਦੇ ਹੈ, ਉਹਨਾਂ ਨੂੰ ਸਮਾਹ ਆਨੰਦ ਪ੍ਰਾਪਤ ਹੁੰਦਾ ਹੈ। ਹਰੀ ਦੇ ਜਾਪ ਨੂੰ ਜਪ ਜਪ ਕੇ ਮਹਾਰਾਜ ਦੇ ਸਰੂਪ ਵਿੱਚ ਸਮਾਹ ਇਹ ਮਿਲ ਜਾਂਦੇ, ਭੇਦ ਹੋ ਜਾਂਦੇ ਹੈ, ਐਸੀ ਦਾਤ ਪ੍ਰਾਪਤ ਹੁੰਦੀ ਹੈ।
ਹਰ ਜਪ ਜਾਪ ਸਮਾਹੇ।
ਪੂਰੋ ਹਰੀ ਦੇ ਜਾਪ ਨੂੰ ਜਪ ਕਰਕੇ ਪਰਮੇਸ਼ਰ ਦਾ ਆਨੰਦ ਪ੍ਰਾਪਤ ਹੁੰਦਾ। ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ। ਬੜਾ ਅਚਰਜ ਹੈ, ਉਸ ਪਰਮੇਸ਼ਰ ਨੂੰ ਜਪ ਜਪ ਕੇ ਆਨੰਦ ਸਰੂਪ ਨੂੰ ਜਨ ਪ੍ਰਗਟ ਕਰ ਲੈਂਦੇ ਹਨ। ਜਿਵੇਂ ਬੱਚੇ ਮਾਤਾ ਦੇ ਅਸਤਨਾਂ ਵਿੱਚੋਂ ਦੁੱਧ ਨੂੰ ਚੁੰਘ ਕਰਕੇ ਤ੍ਰਿਪਤ ਹੋ ਜਾਂਦੇ ਹੈ, ਇਉਂ ਮਹਾਰਾਜ ਜਾਪ ਨੂੰ ਜਪ ਜਪ ਕੇ ਆਨੰਦ ਨੂੰ ਪ੍ਰਾਪਤ ਹੋ ਜਾਂਦੇ ਹਨ।
ਜੀਉ ਪਿੰਡ ਸਭ ਹੈ ਤਿਸ ਕੇਰਾ, ਸੱਚਾ ਸਾਹਿਬ ਠਾਕੁਰ ਮੇਰਾ। ਨਾਨਕ Gurbani ਹਰ ਪਾਇਆ, ਹਰ ਜਪ ਜਾਪ ਸਮਾਹੇ।
ਮਹਾਹੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੋਬਿੰਦ।